ਸਮਕਾਲ ਦਾ ਬਹੁਤ ਚਰਚਿਤ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਬਹੁਵਿਧਾਈ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ 13ਵਾਂ ਭਾਗ ਸੁਣ ਰਹੇ ਹੋ। ਜੈਪਾਲ ਹਰਿਦੁਆਰ ਤੋਂ ਆ ਕੇ ਬਿਮਾਰ ਰਹਿਣ ਲੱਗ ਪਿਆ। ਭੁੱਖ ਲੱਗਣੋਂ ਹਟ ਗਈ। ਹੱਡ ਪੈਰ ਟੁੱਟਦੇ ਰਹਿੰਦੇ, ਕੁਝ ਵੀ ਕਰਨ ਨੂੰ ਦਿਲ ਨਾ ਕਰਦਾ। ਹਰ ਵੇਲੇ ਮਨ 'ਚ ਢਾਹੂ ਗੱਲਾਂ ਆਈ ਜਾਂਦੀਆਂ। ਉਹ ਬਾਬਿਆਂ ਕੋਲ ਆਇਆ ਤੇ ਕਹਿਣ ਲੱਗਿਆ, ਮੈਂ ਹਰਿਦੁਆਰ ਗਿਆ ਸੀ, ਪਤਾ ਨਹੀਂ ਕੁਛ ਖਾਧਾ ਪੀਤੇ ਦਾ ਹੋ ਗਿਆ ਜਾਂ ਕੁਛ ਹੋਰ। ਰੋਟੀ ਵੀ ਸਮਾਂ ਵੇਖ ਕੇ ਮੱਲੋ ਮੱਲੀ ਖਾਣੀ ਪੈਂਦੀ ਹੈ, ਭੁੱਖ ਨਹੀਂ ਲੱਗਦੀ। ਵੇਖੋ ਕੀ ਮਰਜ਼ ਹੈ। ਕਹਿ ਕੇ ਉਹਨੇ ਆਪਣੀ ਬਾਂਹ ਨਬਜ਼ ਵਿਖਾਉਣ ਲਈ ਉਹਨਾਂ ਦੇ ਅੱਗੇ ਕਰ ਲਈ। ਉਹਨਾਂ ਨੇ ਨਬਜ਼ ਵੇਖੀ, ਦੋ ਪੀਣ ਵਾਲੀਆਂ ਸ਼ੀਸ਼ੀਆਂ ਕਾਗਜ਼ ਤੇ ਮੋਟੇ-ਮੋਟੇ ਅੱਖਰਾਂ 'ਚ ਲਿਖ ਕੇ ਦਿੱਤੀਆਂ ਤੇ ਕਿਹਾ, ਫਿਕਰ ਨਾ ਕਰੋ, 5-7 ਦਿਨਾਂ 'ਚ ਜਮਾਂ ਠੀਕ ਹੋ ਜਾਓਗੇ। ਹੋਰ ਕੀ ਹਾਲ ਚਾਲ ਹੈ? ਹਾਲ ਚਾਲ ਠੀਕ ਠਾਕ ਹੈ। ਦਵਾਈ ਲੈ ਲਾਂ, ਲੱਗਣੀ ਹੋਈ ਤਾਂ 2 ਦਿਨਾਂ 'ਚ ਲੱਗ ਜੂ। ਬਾਬਿਆਂ ਨੇ ਰੋਟੀ ਤੋਂ ਪਹਿਲਾਂ ਲੈਣ ਲਈ ਪੁੜੀਆਂ ਵੀ ਬਣਾ ਕੇ ਦਿੱਤੀਆਂ। ਮਹੰਤ ਜੈਪਾਲ ਭਈਏ ਲਾਂਗਰੀ ਦੀ ਲਿਆਂਦੀ ਚਾਹ ਪੀ ਕੇ ਤੁਰ ਗਿਆ। ਨਾ ਬਹੁਤੀ ਗੱਲ ਬਾਬਿਆਂ ਨੇ ਕੀਤੀ, ਨਾ ਉਹਨੇ। ਡੇਰੇ 'ਚੋਂ ਗਊਸ਼ਾਲਾ 'ਚ ਬੀਬਾ ਕੋਲ ਆਇਆ। ਕਾਫੀ ਚਿਰ ਬੈਠਾ ਗੱਲਾਂ ਕਰਦਾ ਰਿਹਾ, ਪਰ ਮਨ ਉਖੜਿਆ ਹੋਇਆ ਸੀ। ਬੀਬਾ ਵੱਲ ਵੀ ਪਹਿਲਾਂ ਵਾਂਗ ਨੀਝ ਲਾ ਕੇ ਨਾ ਵੇਖਿਆ। ਅੱਜ ਪਹਿਲੀ ਵਾਰ ਉਹਨੂੰ ਬੀਬਾ ਦਾ ਵਿਵਹਾਰ ਓਪਰਾ-ਓਪਰਾ ਲੱਗਿਆ ਤੇ ਚੁਭਿਆ ਵੀ। ਲੱਗਿਆ ਜਿਵੇਂ ਇਹ ਹਰਿਦੁਆਰ ਵਾਲੀ ਬੀਬਾ ਹੋਵੇ, ਹੋਵੇ ਹੀ ਨਾ। ਜਦੋਂ ਅਕੇਵਾਂ ਹੋਣ ਲੱਗਿਆ, ਉਹ ਤੁਰ ਆਇਆ। ਰਾਹ 'ਚ ਸੋਚਿਆ ਕਿ ਬੀਬਾ ਖੁੱਲ੍ਹ ਕੇ ਕਿਉਂ ਨਹੀਂ ਮਿਲੀ? ਉਹ ਤੋਂ ਕਿਤੇ ਹਰਿਦੁਆਰ ਕੋਈ ਗਲਤੀ ਤਾਂ ਨਹੀਂ ਹੋਈ? ਕੁਝ ਵੱਧ ਘੱਟ ਤਾਂ ਨਹੀਂ ਕਿਹਾ ਗਿਆ? ਮਨ ਤੇ ਬੋਝ ਪਾ ਕੇ ਯਾਦ ਕਰਨ ਲੱਗਿਆ। ਚੁੱਭਵੀਂ ਕਹੀ ਕੋਈ ਗੱਲ ਯਾਦ ਨਾ ਆਈ। ਬੀਬਾ ਉਹਦੇ ਨਾਲ ਸ਼ਹਿਰੋਂ ਹਰਿਦੁਆਰ ਵਾਲੀ ਗੱਡੀ ਨਹੀਂ ਸੀ ਚੜ੍ਹੀ। ਇੱਕ ਦਿਨ ਪਹਿਲਾਂ ਰਾਤ ਨੂੰ ਪਿੰਡੋਂ ਬੱਸ ਚੜ੍ਹ ਕੇ ਅਗਲੇ ਸਟੇਸ਼ਨ ਵਾਲੇ ਪਿੰਡ ਇੱਕ ਦੂਰ ਦੀ ਰਿਸ਼ਤੇਦਾਰੀ 'ਚ ਰਾਤ ਕੱਟ ਕੇ ਗੱਡੀ ਆਉਣ ਤੋਂ ਪਹਿਲਾਂ ਸਟੇਸ਼ਨ ਤੇ ਜਾ ਚੜ੍ਹੀ ਸੀ। ਹਰਿਦੁਆਰ ਦੇ ਸਟੇਸ਼ਨ ਤੇ ਉਤਰ ਕੇ ਉਹ ਇਕੱਠੇ ਹੋ ਗਏ ਸਨ ਤੇ ਬੀਬਾ ਨੇ ਆਪਣੇ ਗੱਡੀ ਚੜ੍ਹਨ ਬਾਰੇ ਉਹਨੂੰ ਮੋਬਾਈਲ ਤੇ ਦੱਸ ਦਿੱਤਾ ਸੀ। 3 ਦਿਨ ਉਹ ਬਾਗ 'ਚ ਰੰਗਾਂ 'ਚ ਰਹੇ। ਜੈਪਾਲ ਨੇ ਦੁਨੀਆ ਭਰ ਦੇ ਸੁਪਨੇ ਵੇਖੇ। ਵਾਰ-ਵਾਰ ਸੋਚਦਾ ਰਿਹਾ, ਕਿੱਥੇ ਉਹ ਜ਼ਮੀਨ ਲਵੇ, ਕਿੱਥੇ ਕੋਠੀ ਪਾਵੇ, ਕਿਵੇਂ ਵਿਆਹ ਕਰਵਾਵੇ। ਕਈ ਵਾਰ ਸੋਚਦਾ, ਡੇਰਾ ਛੱਡਣ ਦੀ ਕੀ ਲੋੜ ਹੈ, ਬੀਬਾ ਨੂੰ ਡੇਰੇ 'ਚ ਹੀ ਲੈ ਆਵੇਗਾ। ਵੈਦਗੀ ਉਹ ਜਾਣਦੀ ਹੈ। ਡੇਰੇ ਦੁਆਲੇ ਗਰੀਬ ਮੁਹੱਲੇ ਦੇ ਪਿੰਡ ਵਾਲੇ ਪਾਸਿਓਂ ਵੀ ਦਵਾਈ ਲੈਣ ਲਈ ਲੋਕ ਆਉਣਗੇ। ਪੈਸੇ ਉਹ ਉਹਨੂੰ ਨਾ ਲੈਣ ਬਾਰੇ ਕਹਿ ਦੇਵੇਗਾ। ਲੋਕ ਭਲਾਈ ਨੇ ਲੋਕਾਂ ਨੂੰ ਰੌਲਾ ਪਾਉਣ ਜੋਗਰਾ ਨਹੀਂ ਛੱਡਣਾ। ਲੋਕ ਰੌਲਾ ਪਾਉਣ ਤੋਂ ਪਹਿਲਾਂ ਆਪਦਾ ਫਾਇਦਾ ਕੁਫਾਇਦਾ ਸੋਚਦੇ ਐ। ਵਿਰੋਧ ਉੱਠੇਗਾ ਤਾਂ ਕਾਹਦੇ ਲਈ?
ਲੋਕਾਂ 'ਚ ਉਹ ਵਿਆਹ ਕਰਵਾਇਆ ਦੱਸੇਗਾ ਹੀ ਨਹੀਂ। ਭੇਖ ਵਾਲੇ ਵੀ ਕਿਉਂ ਬੋਲਣਗੇ, ਜਦੋਂ ਕੋਈ ਸਬੂਤ ਹੀ ਨਹੀਂ ਹੋਵੇਗਾ। ਹੁਣ ਬੀਬਾ ਪਿੰਡ ਵਾਲੇ ਡੇਰੇ 'ਚ ਵੀ ਰਹੀ ਜਾਂਦੀ ਹੈ, ਬਾਲ ਬੱਚਾ ਹੋਣ ਤੋਂ ਪਰਹੇਜ਼ ਕਰਨਗੇ। ਹਰਿਦੁਆਰ ਭਾਵੇਂ ਬੀਬਾ ਆਪਣੀ ਮਰਜ਼ੀ ਨਾਲ ਆਈ ਸੀ, ਪਰ ਉਹਦੇ ਮਨ 'ਚੋਂ ਡਰ ਨਹੀਂ ਸੀ ਗਿਆ। ਉਹ ਡੇਰੇ ਚੜ੍ਹਾਉਣ ਤੋਂ ਪਹਿਲਾਂ ਕਿਤੇ ਵੀ ਨਹੀਂ ਸੀ ਗਈ ਤੇ ਨਾ ਹੀ ਪਿੱਛੋਂ। ਛੋਟੀ ਹੁੰਦੀ 2-3 ਰਿਸ਼ਤੇਦਾਰੀਆਂ 'ਚ ਵਿਆਹ ਗਈ ਸੀ। ਪਹਿਲਾਂ ਉਹ ਘਰੋਂ ਸਕੂਲ ਜਾਂਦੀ ਸੀ ਤੇ ਫੇਰ ਘਰੋਂ ਡੇਰੇ 'ਚ ਜਾਣ ਲੱਗ ਪਈ ਸੀ। ਡੇਰੋਂ ਵੀ ਉਹਦੀ ਮਾਰ ਵੱਧੋ ਵੱਧ ਸ਼ਹਿਰ ਤੱਕ ਹੀ ਸੀ। ਜੈਪਾਲ ਦੇ ਮਨ 'ਚ ਇੱਕੋ ਡਰ ਸੀ ਕਿ ਕੋਈ ਸ਼ਹਿਰ ਦਾ ਲਾਲਾ ਨਾ ਆ ਵੜੇ। ਇਸੇ ਡਰ ਦਾ ਮਾਰਾ ਉਹ ਬੀਬਾ ਨੂੰ ਇੱਕ ਕਮਰੇ ਦੇ ਅੰਦਰੋਂ ਕੁੰਡਾ ਲਾ ਕੇ ਬੈਠਣ ਲਈ ਕਹਿੰਦਾ, ਆਪ ਦੂਜੇ ਕਮਰੇ 'ਚ ਪਿਆ ਰਹਿੰਦਾ। ਇੱਥੇ ਆਉਣੋਂ 2 ਕੁ ਦਿਨ ਪਹਿਲਾਂ ਬੀਬਾ ਉਹਦੇ ਕੋਲ ਸ਼ਹਿਰ ਵਾਲੇ ਡੇਰੇ 'ਚ ਆਈ ਸੀ। ਉਹਨੇ ਦੱਸਿਆ ਸੀ ਕਿ ਵੱਡੀ ਭੈਣ ਦੇ ਸਾਕ ਦੀ ਗੱਲ ਸਿਰੇ ਚੜ੍ਹ ਗਈ ਹੈ, ਵਿਆਹ ਵੀ ਛੇਤੀ ਕਰਨਾ ਹੈ, ਮੁੰਡਾ ਚੰਗੇ ਘਰ ਦਾ ਮਿਲ ਗਿਆ ਹੈ, ਜ਼ਮੀਨ ਵੀ ਚੰਗੀ ਹੈ, ਸਰਕਾਰੀ ਨੌਕਰੀ ਵੀ ਕਰਦਾ ਹੈ। ਜੈਪਾਲ ਦੇ ਨਾਲ ਦੀ ਕੁਰਸੀ ਤੇ ਬੈਠੀ ਨੇ ਉਹਦੇ ਮੂੰਹ ਕੋਲ ਮੂੰਹ ਕਰਕੇ ਕਿਹਾ ਸੀ ਕਿ ਉਹ ਡੇਰੇ 'ਚ ਪਿਆ ਰਾਣੀ ਵਾਲਾ ਹਾਰ ਦੇ ਦੇਵੇ, ਨਾਲੇ ਉਹ ਆਪਣੀ ਭੈਣ ਦੀਆਂ ਟੂਮਾਂ ਬਣਵਾ ਦੇਵੇਗੀ, ਨਾਲੇ ਵਿਆਹ ਲਈ ਆਪਣੀਆਂ। ਜੈਪਾਲ ਨੇ ਉਹਦੇ ਮੋਢੇ ਉੱਤੋਂ ਦੀ ਬਾਂਹ ਪਾ ਕੇ ਆਪਣੇ ਨਾਲ ਲਾਉਂਦਿਆਂ ਕਿਹਾ ਸੀ, ਰਾਣੀ ਵਾਲਾ ਹਾਰ ਇੱਥੇ ਨਹੀਂ ਮਿਲਣਾ, ਹੋਰ ਕਿੱਥੇ ਮਿਲੂ? ਕਹਿ ਕੇ ਬੀਬਾ ਨੇ ਆਪਣਾ ਮੂੰਹ ਉਹਦੇ ਮੂੰਹ ਦੇ ਕੋਲ ਬਿਲਕੁਲ ਨੇੜੇ ਕਰ ਲਿਆ। ਹਾਰ ਮਿਲੂ ਹਰਿਦੁਆਰ ਜਾ ਕੇ। ਕੋਈ ਨਾ, ਜਿੱਥੇ ਮਰਜ਼ੀ ਜਾ ਕੇ ਦੇ ਦਿਓ। ਆਪਾਂ ਛੇਤੀ ਜਾ ਆਉਣਾ ਉੱਥੇ। ਆਉਣ ਦੀ ਕਾਹਲੀ ਨਾ ਕਰਿਓ। ਕਿਤੇ ਇੱਕ ਦਿਨ ਲਾ ਕੇ ਕਹਿ ਦਿਓ ਚਲੋ ਚੱਲੀਏ। ਤੁਸੀਂ ਮਹੰਤ ਜੀ ਕਦੋਂ ਕਹੋਗੇ ਉਦੋਂ ਆਊਂ। ਉੱਥੇ ਰਹਿਣ ਲਈ ਕਹੋਗੇ ਮੈਨੂੰ ਤਾਂ ਇਹ ਵੀ ਮਨਜ਼ੂਰ ਹੈ। ਮੈਂ ਤਾਂ ਤੁਹਾਡੀ ਖੁਸ਼ੀ ਵੱਡੀ ਹੈ ਹੋਰ ਸਾਰੀਆਂ ਖੁਸ਼ੀਆਂ ਨਾਲੋਂ। ਦੱਸੋ ਕਦੋਂ ਜਾਣਾ? ਪਰਸੋਂ ਚੱਲਾਂਗੇ। ਠੀਕ ਹੈ ਜੀ। ਉਹਨਾਂ ਨੇ ਹਰਿਦੁਆਰ ਜਾਣ ਦੀ ਸਾਰੀ ਗੱਲ ਤੈਅ ਕਰ ਲਈ। ਬੀਬਾ ਜਾਣ ਲਈ ਉੱਠੀ ਤੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਣ ਦਾ ਸੰਕੇਤ ਦਿੱਤਾ। ਜੈਪਾਲ ਨੇ ਹੱਥ ਮਿਲਾਉਣ ਲਈ ਹੱਥ ਅੱਗੇ ਕਰ ਦਿੱਤਾ। ਬੀਬਾ ਹੱਥ ਮਿਲਾ ਕੇ ਚਲੀ ਗਈ। ਹਲਕੀ ਹਲਕੀ ਸਰਦੀ ਉਤਰਨ ਲੱਗ ਪਈ ਸੀ। ਹਰਿਦੁਆਰੋਂ ਡੇਰੇ ਆ ਕੇ ਜੈਪਾਲ ਦੀ ਸਿਹਤ ਵਿਗੜ ਗਈ ਸੀ। ਉਹਦੇ ਢਿੱਡ 'ਚ ਹਲਕਾ ਹਲਕਾ ਦਰਦ ਹੁੰਦਾ। ਉਹ ਪੇਟ ਦਰਦ ਦੀ ਗੋਲੀ ਲੈਂਦਾ। ਕੁਝ ਚਿਰ ਲਈ ਦਰਦ ਟਿਕ ਜਾਂਦਾ, ਫੇਰ ਹੋਣ ਲੱਗ ਪੈਂਦਾ। 10-15 ਦਿਨ ਲੰਘ ਗਏ, ਕੋਈ ਫਰਕ ਨਾ ਪਿਆ। ਉਹ ਇੱਕ ਚੰਗੇ ਡਾਕਟਰ ਕੋਲ ਗਿਆ। ਉੱਥੇ ਸਾਰੇ ਟੈਸਟ ਕਰਵਾਏ। ਸਰੀਰ 'ਚ ਗਰਮੀ ਵਧ ਗਈ ਸੀ। ਢਿੱਡ ਕਦੇ ਦੁਖਣ ਲੱਗ ਪੈਂਦਾ, ਕਦੇ ਘੱਟ। ਡਾਕਟਰ ਨੇ ਦਰਦ ਦੀਆਂ ਗੋਲੀਆਂ ਲਿਖ ਦਿੱਤੀਆਂ, ਜ਼ਿਆਦਾ ਦਰਦ ਹੋਣ ਦੀ ਸੂਰਤ 'ਚ ਤੇਜ਼ ਗੋਲੀਆਂ। ਉਹ ਦੂਜੀ ਵਾਰ ਹਸਪਤਾਲ ਗਿਆ ਤਾਂ ਡਾਕਟਰ ਨੇ ਬਦਲ ਕੇ ਦਵਾਈ ਲਿਖ ਦਿੱਤੀ, 2 ਪੀਣ ਵਾਲੀਆਂ ਸ਼ੀਸ਼ੀਆਂ ਵੀ। ਡਾਕਟਰ 'ਚ ਉਲਝੇ ਦੇ ਉਹਦੇ 10-12 ਦਿਨ ਲੰਘ ਗਏ।
ਠੀਕ ਹੋਣ ਲਈ ਉਹਨੇ ਦੋ ਹੋਰ ਡਾਕਟਰ ਬਦਲੇ। ਹਰ ਡਾਕਟਰ ਨਵੇਂ ਟੈਸਟ ਕਰਵਾਉਂਦਾ, ਦਵਾਈ ਦਿੰਦਾ, ਫਿਰ ਦਵਾਈ ਬਦਲਦਾ। ਭੁੱਖ ਹੁਣ ਵੀ ਨਹੀਂ ਸੀ ਲੱਗਦੀ। ਮੱਲੋ ਮੱਲੀ ਇੱਕ ਦੋ ਰੋਟੀਆਂ ਖਾਂਦਾ। ਭੁੱਖ ਹੁਣ ਵੀ ਨਹੀਂ ਸੀ ਲੱਗਦੀ। ਫਲ ਫਰੂਟ ਵੀ ਖਾ ਲੈਂਦਾ। ਕਮਜ਼ੋਰੀ ਦਿਨੋਂ ਦਿਨ ਵੱਧ ਰਹੀ ਸੀ। ਬੀਬਾ ਨਾ ਆਪ ਆਈ, ਨਾ ਫੋਨ ਆਇਆ। ਉਹਨੇ ਫੋਨ ਕੀਤਾ, ਉਹ ਸ਼ਹਿਰ ਆਈ ਮਿਲ ਗਈ ਸੀ। ਬਹੁਤੀ ਗੱਲ ਨਹੀਂ ਸੀ ਹੋ ਸਕੀ। ਜੈਪਾਲ ਦੇ ਬਿਮਾਰ ਹੋਣ ਦਾ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗ ਰਿਹਾ ਸੀ, ਤਿਉਂ-ਤਿਉਂ ਪਤਾ ਲੈਣ ਲਈ ਲੋਕ ਆ ਰਹੇ ਸੀ। ਬੀਬਾ ਦੇ ਜਾਣ ਵੇਲੇ ਚਾਰ ਪੰਜ ਬੰਦੇ ਆਏ ਬੈਠੇ ਸੀ। ਉਹਨੇ ਵਿੱਚ ਦੀ ਇੱਕ ਦੋ ਗੱਲਾਂ ਕੀਤੀਆਂ। ਇੱਕ ਬੰਦਾ ਉੱਚੀ-ਉੱਚੀ ਬੋਲਦਾ ਸੀ, ਜਿਹੜਾ ਉਹਨੂੰ ਗੱਲ ਕਰਨ ਦਾ ਮੌਕਾ ਹੀ ਨਹੀਂ ਸੀ ਦੇ ਰਿਹਾ। ਉਹ ਕਿਸੇ ਇੱਕ ਡਾਕਟਰ ਦੀ ਗੱਲ ਤੋਰਦਾ, ਮੁੱਕਦੀ ਤਾਂ ਦੂਜੇ ਡਾਕਟਰ ਦੀ ਗੱਲ ਤੋਰਦਾ। ਕਾਮਰੇਡ ਬਲਵੀਰ ਸਿੰਘ ਜੈਪਾਲ ਕੋਲ ਆਉਂਦਾ। ਆਏ ਗਏ ਨੂੰ ਚਾਹ ਪਾਣੀ ਲੰਗਰ ਵਾਲਿਆਂ ਨੂੰ ਕਹਿ ਕੇ ਉਹੀ ਪਿਲਾਉਂਦਾ ਤੇ ਵੇਲੇ ਸਿਰ ਦਵਾਈ ਦਿੰਦਾ। ਜਦੋਂ ਜੈਪਾਲ ਇਕੱਲਾ ਹੁੰਦਾ, ਮਨ 'ਚ ਬੀਬਾ ਨੂੰ ਯਾਦ ਕਰਕੇ ਬੀਬਾ ਤੇ ਖਿਝਣ ਲੱਗ ਪੈਂਦਾ ਕਿ ਉਹ ਪਹਿਲਾਂ ਵਾਂਗ ਕਿਉਂ ਨਹੀਂ ਆਉਂਦੀ। ਰਾਣੀ ਵਾਲਾ ਹਾਰ ਉਹਨੇ ਹਰਿਦੁਆਰ ਗਏ ਨੇ ਪਹਿਲੇ ਦਿਨ ਹੀ ਦੇ ਦਿੱਤਾ ਸੀ। ਉਹ ਖਾਸਾ ਭਾਰੀ ਸੀ। ਫੜ ਕੇ ਬੀਬਾ ਦੀਆਂ ਵੇਖਣ ਵੇਲੇ ਅੱਖਾਂ ਚੁੰਧਿਆ ਗਈਆਂ ਸਨ ਤੇ ਹਾਰ ਉਹਨੇ ਗਲ 'ਚ ਪਾ ਲਿਆ ਸੀ। ਖਾਸਾ ਚਿਰ ਪਾਈ ਰੱਖਣ ਪਿੱਛੋਂ ਨਾਲ ਲਿਆਂਦੇ ਕੱਪੜਿਆਂ ਵਾਲੇ ਛੋਟੇ ਜਿਹੇ ਬੈਗ 'ਚ ਪਾ ਲਿਆ ਸੀ। ਹਰਿਦੁਆਰ ਉਹਨਾਂ ਦੇ ਤਿੰਨੇ ਦਿਨ ਦੀਵਾਲੀ ਵਰਗੇ ਲੰਘੇ। ਰੋਟੀਆਂ ਬੀਬਾ ਪਕਾ ਲੈਂਦੀ ਸੀ। ਲੋੜੀਂਦਾ ਸਮਾਨ ਜੈਪਾਲ ਮਾਲੀ ਤੋਂ ਮੰਗਵਾ ਲੈਂਦਾ। ਮਾਲੀ ਦੇ ਕਮਰੇ ਬਾਗ ਦੇ ਸਿਰੇ ਤੇ ਸੀ। ਜਦੋਂ ਜੈਪਾਲ ਇੱਥੇ ਆਉਂਦਾ ਸੀ, ਉਹ ਇੱਧਰ ਗੇੜਾ ਨਹੀਂ ਸੀ ਮਾਰਦਾ। ਜੈਪਾਲ ਆਥਣ ਤੜਕੇ ਜਾ ਕੇ ਮਾਲੀ ਤੋਂ ਦੁੱਧ ਲੈ ਕੇ ਆਉਂਦਾ ਸੀ। ਗਊਆਂ ਉਹਦੀਆਂ ਦੋ ਤਿੰਨ ਰੱਖੀਆਂ ਸਨ। ਬੀਬਾ ਨੇ ਉਹਦੇ ਕੱਪੜੇ ਵੀ ਧੋ ਦਿੱਤੇ ਸੀ, ਪ੍ਰੈਸ ਵੀ ਕਰ ਦਿੱਤੇ, ਵਾਲਾਂ 'ਚ ਤੇਲ ਵੀ ਝੱਸਦੀ। 2-3 ਦਿਨ ਹੋ ਗਏ ਸੀ, ਜੈਪਾਲ ਨੂੰ ਤੁਰਨਾ ਫਿਰਨਾ ਔਖਾ ਲੱਗਣ ਲੱਗ ਪਿਆ ਸੀ। ਹਲਕੀਆਂ ਹਲਕੀਆਂ ਲੱਤਾਂ ਵੀ ਦੁਖਣ ਲੱਗ ਪੈਂਦੀਆਂ। ਉਹ ਕਾਮਰੇਡ ਬਲਵੀਰ ਨੂੰ ਕਹਿ ਕੇ ਲੰਗਰ 'ਚੋਂ ਮੁੰਡੇ ਨੂੰ ਬੁਲਾਉਂਦਾ। ਉਹ ਉਹਦੀਆਂ ਲੱਤਾਂ ਘੁੱਟਣ ਲੱਗਦਾ। ਉਹਦੇ ਹੱਡ ਪੈਰ ਚੰਗੀ ਤਰ੍ਹਾਂ ਖੁੱਲ੍ਹਦੇ ਨਹੀਂ ਸੀ। ਲੱਗਦਾ ਸੀ ਜਿਵੇਂ ਸਰੀਰ ਜਕੜਿਆ ਜਿਹਾ ਜਾ ਰਿਹਾ ਹੋਵੇ। ਨਹਾਉਣ ਪਿੱਛੋਂ ਥੋੜ੍ਹੀ ਬਹੁਤੀ ਤਾਜ਼ਗੀ ਮਹਿਸੂਸ ਹੁੰਦੀ। ਘੰਟਾ ਅੱਧਾ ਘੰਟਾ ਫਿਰ ਉਹੀ ਹਾਲ ਹੋ ਜਾਂਦਾ। ਬਾਹਰ ਆਉਣਾ ਜਾਣਾ ਉਹਨੇ ਹਰਿਦੁਆਰ ਤੋਂ ਆ ਕੇ ਬੰਦ ਕਰ ਦਿੱਤਾ ਸੀ। ਦੋ ਕੁ ਦਿਨ ਪਹਿਲਾਂ ਦੇ ਪਤਾ ਲੈਣ ਵਾਲੇ ਲੋਕ ਬਹੁਤੇ ਆਉਣ ਲੱਗ ਪਏ ਸਨ। ਸਿਆਣੇ ਲੋਕਾਂ ਨੇ ਸਲਾਹ ਦਿੱਤੀ ਕਿ ਚੰਡੀਗੜ੍ਹ PGI 'ਚ ਜਾ ਕੇ ਵਿਖਾਇਆ ਜਾਵੇ। ਕਾਮਰੇਡ ਬਲਵੀਰ ਸਿੰਘ ਤੇ ਤਿੰਨ ਚਾਰ ਡੇਰੇ ਦੇ ਪੱਕੇ ਸੇਵਕ ਉਹਨੂੰ ਗੱਡੀ 'ਚ ਬਿਠਾ ਕੇ ਚੰਡੀਗੜ੍ਹ ਲੈ ਗਏ। ਉਹ ਗਿਆ ਤਾਂ ਡਾਕਟਰਾਂ ਨੇ ਮਹਿੰਗੇ ਤੋਂ ਮਹਿੰਗੇ ਟੈਸਟ ਕਰਵਾਏ, ਇਲਾਜ ਸ਼ੁਰੂ ਕਰ ਦਿੱਤਾ। ਹਫ਼ਤਾ ਲੰਘ ਗਿਆ, ਪਰ ਬਹੁਤਾ ਫਰਕ ਨਾ ਪਿਆ। ਲਾਏ ਹੋਏ ਟੀਕਿਆਂ ਦੀ ਘੂਕੀ ਚੜ੍ਹੀ ਰਹਿੰਦੀ। ਔਖ ਵਾਲੇ ਭਾਵੇਂ ਬਹੁਤ ਮਹਿਸੂਸ ਨਹੀਂ ਸੀ ਹੁੰਦੀ।
ਪਰ ਮੋੜ ਨਹੀਂ ਸੀ ਪੈ ਰਿਹਾ। ਪਹਿਲਾਂ ਡਾਕਟਰ ਨਾਲ ਕਾਮਰੇਡ ਬਲਵੀਰ ਸਿੰਘ ਹੀ ਗੱਲਬਾਤ ਕਰਦਾ ਸੀ। ਫਿਰ ਦੋ ਕੁ ਪੜ੍ਹੇ ਲਿਖੇ ਬੰਦੇ ਪਤਾ ਲੈਣ ਗਏ ਤਾਂ ਉਹਨਾਂ ਨੇ ਡਾਕਟਰ ਨਾਲ ਗੱਲ ਕੀਤੀ। ਉਹਨਾਂ ਨੇ ਕਹਿ ਦਿੱਤਾ, ਅਸੀਂ ਆਪਣਾ ਜ਼ੋਰ ਲਾ ਰਹੇ ਹਾਂ, ਗੱਲ ਗੰਭੀਰ ਹੈ, ਸਾਡਾ ਯਤਨ ਤਾਂ ਮਰੀਜ਼ ਨੂੰ ਠੀਕ ਕਰਨਾ ਹੁੰਦਾ, ਅੱਗੇ ਮਰੀਜ਼ ਦੀ ਕਿਸਮਤ ਹੁੰਦੀ ਹੈ। ਬਾਬਿਆਂ ਨੂੰ ਜੈਪਾਲ ਦੇ ਚੰਡੀਗੜ੍ਹ ਦਾਖਲ ਹੋਣ ਬਾਰੇ ਪਤਾ ਲੱਗਿਆ ਤਾਂ ਉਹ ਬੀਬਾ ਨੂੰ ਨਾਲ ਲੈ ਕੇ ਪਤਾ ਲੈਣ ਗਏ। ਕਾਲੀਆਂ ਐਨਕਾਂ ਵਿੱਚ ਦੀ ਸਾਰਾ ਕੁਝ ਤਾੜ ਰਹੇ ਸੀ। ਪਹਿਲਾਂ ਤਾਂ ਡਾਕਟਰ ਉਹਨਾਂ ਨੂੰ ਜੈਪਾਲ ਕੋਲ ਜਾਣ ਨਹੀਂ ਸੀ ਦੇ ਰਹੇ। ਫਿਰ ਜਦੋਂ ਕਾਮਰੇਡ ਬਲਵੀਰ ਨੇ ਉਹਨਾਂ ਦੇ ਵੱਡੇ ਮਹੰਤ ਹੋਣ ਦਾ ਵਾਸਤਾ ਪਾਇਆ ਤਾਂ ਉਹਨਾਂ ਨੂੰ 2 ਮਿੰਟ ਇਕੱਲਿਆਂ ਨੂੰ ਅੰਦਰ ਜਾਣ ਦੀ ਆਗਿਆ ਦੇ ਦਿੱਤੀ। ਫਿਰ ਜਿਵੇਂ ਲੋਕ ਸ਼ਹਿਰ ਵਾਲੇ ਡੇਰੇ ਜੈਪਾਲ ਦਾ ਪਤਾ ਲੈਣ ਜਾਂਦੇ ਸੀ, ਉਵੇਂ ਚੰਡੀਗੜ੍ਹ ਜਾਣ ਲੱਗ ਪਏ। ਪਰ ਆਉਣ ਜਾਣ ਦੇ ਗੇੜੇ ਅਜਾਈਂ ਜਾਂਦੇ। ਕਾਮਰੇਡ ਹੀ ਜੈਪਾਲ ਦੀ ਹਾਲਤ ਬਾਰੇ ਦੱਸਦਾ। ਬਾਬੇ ਤੇ ਬੀਬਾ ਵੀ ਇੱਕ ਵਾਰ ਫੇਰ ਗਏ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ। 5-6 ਦਿਨ ਹੋਰ ਲੰਘੇ, ਕੋਈ ਫਰਕ ਨਾ ਪਿਆ। ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ। ਉਹਨੂੰ ਸ਼ਹਿਰ ਵਾਲੇ ਡੇਰੇ ਲਿਆਂਦਾ ਗਿਆ। ਉਹਦੀ ਜਾਂਦੀ ਵਾਰ ਦੀ ਸੇਵਾ ਕਰਨੀ ਹੀ ਬਾਕੀ ਰਹਿ ਗਈ ਸੀ। ਬਾਬੇ ਤੇ ਬੀਬਾ ਵੀ ਡੇਰੇ ਪਤਾ ਲੈਣ ਆਏ। 2 ਕੁ ਦਿਨ ਹੋਰ ਲੰਘੇ। ਬਾਬਿਆਂ ਨੂੰ ਜਿਵੇਂ ਕਦੇ ਤੜਕੇ ਤੜਕੇ ਸ਼ਹਿਰ ਵਾਲੇ ਡੇਰੇ 'ਚ ਮਹੰਤ ਸੁਜਾਨ ਸਿੰਘ ਦੇ ਅਕਾਲ ਚਲਾਣਾ ਕਰਨ ਬਾਰੇ ਫੋਨ ਆਇਆ ਸੀ, ਉਸੇ ਤਰ੍ਹਾਂ ਤੜਕੇ ਤੜਕੇ ਕਾਮਰੇਡ ਬਲਵੀਰ ਸਿੰਘ ਦਾ ਫੋਨ ਆਇਆ ਕਿ ਮਹੰਤ ਜੈਪਾਲ ਨਹੀਂ ਰਹੇ। ਬਾਬਿਆਂ ਤੇ ਬੀਬਾ ਨੇ ਪੈਰੀਂ ਜੁੱਤੀ ਨਹੀਂ ਪਾਈ, ਉਸੇ ਵੇਲੇ ਖੜ੍ਹੇ ਹੋਏ ਤੇ ਸ਼ਹਿਰ ਵਾਲੇ ਡੇਰੇ ਆ ਗਏ। ਜਿਵੇਂ ਜਿਵੇਂ ਇਲਾਕੇ ਦੇ ਸੰਤਾਂ ਮਹੰਤਾਂ ਨੂੰ ਪਤਾ ਲੱਗ ਰਿਹਾ ਸੀ, ਅੱਗੜ ਪਿੱਛੜ ਸਾਰੇ ਆ ਰਹੇ ਸਨ। ਵਿਧਾਇਕ ਵੀ ਸਾਰੇ ਕੰਮ ਛੱਡ ਕੇ ਸੱਥਰ ਤੇ ਆ ਬੈਠਾ ਸੀ। ਡੇਰੇ ਦੇ ਸੇਵਕ ਮਹੰਤ ਜੈਪਾਲ ਦੇ ਪਿੰਡ ਗਏ। ਉੱਥੋਂ ਉਹਦੇ ਪਿਓ ਨੇ 2 ਕੁੜੀਆਂ ਨੂੰ ਫੋਨ ਕਰ ਦਿੱਤੇ। ਹਰਿਦੁਆਰ ਸ਼੍ਰੀ ਮਹੰਤ ਨੂੰ ਵੀ ਫੋਨ ਕਰ ਦਿੱਤਾ। ਦਿਨ ਛਿਪਣ ਤੋਂ ਪਹਿਲਾਂ ਪਹਿਲਾਂ ਸੰਸਕਾਰ ਕਰ ਦਿੱਤਾ ਗਿਆ। ਚਿਖਾ ਨੂੰ ਅੱਗ ਪਿਓ ਨੇ ਹੀ ਰੋਂਦਿਆਂ ਰੋਂਦਿਆਂ ਦਿੱਤੀ। ਇੱਕ ਬੰਦੇ ਨੇ ਉਹਨੂੰ ਫੜਿਆ ਹੋਇਆ ਸੀ। ਪਿਓ ਨੇ ਕਿਸੇ ਵੇਲੇ ਉਹਨੂੰ ਵੱਡਾ ਅਫਸਰ ਬਣਾਉਣ ਦੇ ਸੁਪਨੇ ਲਏ ਸਨ, ਪਰ ਉਹ ਪਿੰਡੋਂ ਕੱਖ ਵਾਂਗ ਉੱਡਦਾ ਹੋਇਆ ਇਸ ਡੇਰੇ ਦਾ ਹੋ ਕੇ ਰਹਿ ਗਿਆ ਸੀ। ਭੈਣਾਂ ਧਾਹਾਂ ਮਾਰ-ਮਾਰ ਕੇ ਰੋ ਰਹੀਆਂ ਸਨ, ਭਾਣਜੇ ਭਾਣਜੀਆਂ ਵੀ। ਸਿਵੇ ਦੁਆਲੇ ਸਾਰੇ ਲੋਕ ਉਦਾਸ ਖੜ੍ਹੇ ਸਨ। ਸ਼ਹਿਰ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਮੂੰਹ ਮੱਥੇ ਲੱਗਦੇ ਬੰਦੇ ਵੀ ਆਏ ਸਨ। ਡੇਰਾ ਪੁਰਾਣਾ ਹੋਣ ਕਰਕੇ ਇਲਾਕੇ 'ਚ ਬੜਾ ਵੱਡਾ ਨਾਮ ਸੀ। ਸੰਸਕਾਰ ਪਿੱਛੋਂ ਸਾਰੇ ਮਹੰਤ ਡੇਰੇ ਆ ਗਏ। ਵਿਧਾਇਕ ਤੇ SSP ਵੀ। ਸਾਰਿਆਂ ਨੇ ਸਲਾਹ ਕਰਕੇ ਭੋਗ ਪੈਣ ਤੱਕ ਡੇਰੇ ਦਾ ਪ੍ਰਬੰਧ ਬੀਬਾ ਤੇ ਬਾਬਿਆਂ ਨੂੰ ਸੰਭਾਲ ਦਿੱਤਾ। ਨਾਲ 5-4 ਮਹੰਤ ਹੋਰ ਲਾ ਦਿੱਤੇ। ਡੇਰੇ 'ਚੋਂ ਹੌਲੀ-ਹੌਲੀ ਸਾਰੇ ਚਲੇ ਗਏ। ਅਗਲੇ ਦਿਨ ਸੱਥਰ ਤੇ ਗੱਲਾਂ ਚੱਲ ਰਹੀਆਂ ਸਨ। ਚੰਗੇ ਭਲੇ ਸੀ, ਪਤਾ ਨਹੀਂ ਕੀ ਹੋ ਗਿਆ, 2 ਕੁ ਮਹੀਨਿਆਂ 'ਚ ਹੀ ਬਰਫ਼ ਵਾਂਗ ਖੁਰ ਗਏ। ਤੇ ਕੋਈ ਕਹਿੰਦਾ, ਜੇ ਇੱਥੇ ਇਲਾਜ ਕਰਾਉਣ ਦੀ ਬਜਾਏ ਪਹਿਲਾਂ ਹੀ ਚੰਡੀਗੜ੍ਹ ਜਾ ਵੜਦੇ ਤਾਂ ਨੁਕਸਾਨ ਹੋਣੋਂ ਬਚ ਜਾਂਦਾ। ਕਿਸੇ ਹੋਰ ਨੇ ਪਹਿਲੇ ਬੰਦੇ ਦੀ ਗੱਲ ਕੱਟੀ, ਫੇਰ ਲਿਖਤਕਾਰ ਨੂੰ ਕੌਣ ਮੰਨੇ?
ਕਿਸੇ ਨੇ ਫਿਰ ਕਿਹਾ, ਬੰਦੇ 'ਚ ਹੈ ਕੀ, ਪਾਣੀ ਦਾ ਬੁਲਬੁਲਾ ਹੈ, ਅੱਖ ਝਮਕਾ ਨਹੀਂ ਲੱਗਦਾ ਫੁੱਟਣ ਵੇਲੇ। ਸੱਥਰ ਤੇ ਸਾਰਾ ਦਿਨ ਇਸੇ ਤਰ੍ਹਾਂ ਮਨੁੱਖ ਦੇ ਨਾਸ਼ਵਾਨ ਹੋਣ ਦੀਆਂ ਗੱਲਾਂ ਚੱਲਦੀਆਂ। ਬੀਬਾ ਇਸ ਵਾਰ ਮਹੰਤ ਸੁਜਾਨ ਸਿੰਘ ਦੇ ਸੱਥਰ ਵਾਂਗ ਬੀਬੀਆਂ ਵਾਲੇ ਪਾਸੇ ਨਹੀਂ ਬੈਠੀ, ਬੰਦਿਆਂ ਵਾਲੇ ਸੱਥਰ ਤੇ ਹੀ ਬਹਿੰਦੀ। ਬੀਬੀਆਂ ਦਾ ਅੱਡ ਸੱਥਰ ਵਿਛਿਆ ਹੀ ਨਹੀਂ। ਉਹ ਸੱਥਰ ਤੇ ਭਾਵੇਂ ਮੂਹਰੇ ਬੈਠੀ ਹੁੰਦੀ, ਸਿਰਫ ਸੁਣਦੀ। ਬਾਬੇ ਕਾਲੀਆਂ ਐਨਕਾਂ ਵਿੱਚ ਦੀ ਸੱਥਰ ਦੇ ਰੰਗ ਢੰਗ ਤਾੜਦੇ। ਜੈਪਾਲ ਦੀ ਮੌਤ ਦੀ ਗੱਲ ਸੱਥਰ ਤੇ ਵੀ ਹੋ ਰਹੀ ਸੀ ਤੇ ਸ਼ਹਿਰ 'ਚ ਵੀ, ਪਰ ਅਸਲ ਗੱਲ ਕਿਸੇ ਨੂੰ ਨਹੀਂ ਸੀ ਪਤਾ ਕਿ ਉਹਨਾਂ ਨੂੰ ਮੌਤ ਕਿਵੇਂ ਹੋਈ, ਨਾ ਪਤਾ ਲੱਗਣਾ ਸੀ। ਹਰਿਦੁਆਰ ਜਾਣ ਤੋਂ ਪਹਿਲਾਂ ਬੀਬਾ ਨੇ ਬਾਬਿਆਂ ਨੂੰ ਦੱਸਿਆ ਸੀ। ਉਹਨਾਂ ਨੇ ਬੀਬਾ ਨੂੰ 3 ਦਿਨਾਂ ਦੀਆਂ 9 ਪੁੜੀਆਂ ਬਣਾ ਕੇ ਪਲਾਸਟਿਕ ਦੇ ਨਿੱਕੇ ਜਿਹੇ ਲਿਫਾਫੇ 'ਚ ਪਾ ਦਿੱਤੀਆਂ ਸੀ। ਪੁੜੀਆਂ 'ਚ ਅੱਧ ਮਰਿਆ ਪਾਰਾ ਪਾਇਆ ਹੋਇਆ ਸੀ, ਜਿਹੜਾ ਸਬਜ਼ੀ ਜਾਂ ਦੁੱਧ 'ਚ ਪਾ ਕੇ ਦੇਣਾ ਸੀ। ਪਾਰੇ ਨੇ ਮਿਹਦੇ 'ਚ ਜਾ ਕੇ ਹਜ਼ਮ ਵੀ ਨਹੀਂ ਸੀ ਆਉਣਾ ਤੇ ਗਲਣਾ ਵੀ ਨਹੀਂ ਸੀ, ਗਰਮੀ ਕਰਨੀ ਸੀ। ਹੌਲੀ-ਹੌਲੀ ਸਰੀਰ 'ਚ ਗਰਮੀ ਵੱਧਦੀ ਜਾਣੀ ਸੀ, ਹੌਲੀ-ਹੌਲੀ ਮਾਸ ਨੇ ਹੱਡਾਂ ਨੂੰ ਛੱਡਣਾ ਸੀ, ਕਮਜ਼ੋਰੀ ਨੇ ਵਧੀ ਜਾਣਾ ਸੀ। ਦਿੱਤੇ ਪਾਰੇ ਦੀ ਕਾਟ ਵੈਦਾਂ ਕੋਲ ਹੀ ਹੁੰਦੀ ਹੈ, ਪਰ ਕੋਈ ਹੀਲਾ ਚਾਰਾ ਫੇਰ ਹੁੰਦਾ ਜੇ ਪਤਾ ਲੱਗਦਾ ਕਿ ਕਿਸੇ ਨੇ ਪਾਰਾ ਦਿੱਤਾ। ਮਰਜ਼ ਕੋਈ ਹੋਰ ਸੀ, ਦਵਾਈਆਂ ਹੋਰ ਦਿੱਤੀਆਂ ਜਾ ਰਹੀਆਂ ਸਨ। ਢਕੀ ਰਿੱਝ ਗਈ ਸੀ। ਰਿੱਝ ਰਿੱਝ ਕੇ ਮਰਨ ਤੋਂ ਬਿਨਾਂ ਮਹੰਤ ਜੈਪਾਲ ਕੋਲ ਕੋਈ ਚਾਰਾ ਵੀ ਨਹੀਂ ਸੀ। ਪਾਰਾ ਦਵਾਉਣ ਵਾਲੇ ਦੀ ਲੋੜ ਹੋਰ ਸੀ, ਦੇਣ ਵਾਲੇ ਦੀ ਹੋਰ। ਬਾਬਿਆਂ ਨੇ ਪੁੜੀਆਂ ਦੇਣ ਵੇਲੇ ਸਿਰਫ ਇੰਨਾ ਹੀ ਕਿਹਾ ਸੀ, ਪੁੜੀਆਂ ਖਾਣ ਪਿੱਛੋਂ ਉਹ ਕਮਲਾ ਹੋ ਜਾਵੇਗਾ, ਆਪਾਂ ਜਾ ਕੇ ਸਾਂਭ ਲਵਾਂਗੇ ਕਮਲੇ ਹੋਏ ਤੋਂ, ਜੋ ਕੁਛ ਮਰਜ਼ੀ ਕਰਵਾਈ ਜਾਈਏ। ਸ਼ਾਇਦ ਜੇ ਬੀਬਾ ਨੂੰ ਪਤਾ ਲੱਗ ਜਾਂਦਾ ਕਿ ਜੈਪਾਲ ਪਾਰਾ ਖਾ ਕੇ ਮਰ ਜਾਵੇਗਾ, ਹੋ ਸਕਦਾ ਉਹ ਜ਼ਮੀਰ ਦੀ ਆਵਾਜ਼ ਸੁਣ ਲੈਂਦੀ। ਗਊਸ਼ਾਲਾ ਬਣਾਉਣ ਵੇਲੇ ਉਹਦੀ ਕੀਤੀ ਮਦਦ ਦੀ ਉਹ ਅਹਿਸਾਨਮੰਦ ਸੀ। ਸਾਰਾ ਦਿਨ ਸੱਥਰ ਤੇ ਆਵਾਜਾਈ ਰਹਿੰਦੀ। ਲੋਕ ਅਫਸੋਸ ਕਰਨ ਆਉਂਦੇ। ਡੇਰੇ ਦੇ ਆਲੇ ਦੁਆਲੇ ਦੀਆਂ ਔਰਤਾਂ ਬੀਬਾ ਦੇ ਪ੍ਰੇਮ ਦੀਆਂ ਖਿੱਚੀਆਂ ਹੋਈਆਂ ਆਉਂਦੀਆਂ, ਉਹਨੂੰ ਵੇਖਦੀਆਂ ਤੇ ਦੋ ਘੜੀ ਬੈਠ ਕੇ ਮੁੜ ਜਾਂਦੀਆਂ। ਸੱਥਰ ਤੇ ਬੈਠੀ ਬੀਬਾ ਥੋੜ੍ਹਾ ਬਹੁਤਾ ਹੁੰਗਾਰਾ ਭਰਦੀ। ਕੁਝ ਲੋਕ ਉਹਦੇ ਕੋਲ ਅਫਸੋਸ ਕਰਨ ਆਉਂਦੇ। ਸੱਥਰ ਤੇ ਬੈਠਣ ਵਾਲੀ ਇਕੱਲੀ ਉਹੀ ਸੀ ਜਾਂ ਕਦੇ-ਕਦੇ ਕਾਮਰੇਡ ਬਲਵੀਰ ਸਿੰਘ ਆਉਂਦਾ। ਡੇਰੇ 'ਚ ਆਉਣ ਵੇਲੇ ਮਹੰਤ ਜੈਪਾਲ ਦੇ ਧਰਮੀ ਹੋਣ ਦੀਆਂ ਗੱਲਾਂ ਕਰਦੇ, ਗਊਸ਼ਾਲਾਵਾਂ 'ਚ ਭੇਜੇ ਜਾਣ ਵਾਲੇ ਹਰੇ ਚਾਰੇ ਦੀਆਂ ਵੀ, ਵੱਖ-ਵੱਖ ਧਰਮ ਅਸਥਾਨਾਂ ਦੀ ਉਸਾਰੀ 'ਚ ਦਿੱਤੀ ਮਾਇਆ ਦੀਆਂ ਗੱਲਾਂ ਕਰਦੇ। ਬੀਬਾ ਕੋਲ ਵਿਧਾਇਕ ਆਇਆ, ਭੋਗ ਤੇ ਹੋਣ ਵਾਲੇ ਖਰਚੇ ਬਾਰੇ ਪੁੱਛਿਆ। ਜਦੋਂ ਉਹਨੇ ਕਿਹਾ ਕਿ ਉਹ ਪਿੰਡੋਂ ਲੈ ਆਵੇਗੀ ਤਾਂ ਵਿਧਾਇਕ ਨੇ ਆਪਣੀ ਗੱਡੀ 'ਚੋਂ ਗਨਮੈਨਾਂ ਤੋਂ ਮੰਗਵਾ ਕੇ 1 ਲੱਖ ਰੁਪਇਆ ਦੇ ਦਿੱਤਾ ਤੇ ਕਹਿਣ ਲੱਗਿਆ, ਬੀਬਾ ਜੀ, ਜੇ ਹੋਰ ਲੋੜ ਹੋਈ ਤਾਂ ਦੱਸਿਓ, ਤੰਗੀ ਨਾ ਕੱਟਿਓ।
ਬੀਬਾ ਨੇ ਆਪਣਾ ਰਹਿਣ ਸਹਿਣ ਸਾਧੂਆਂ ਲਈ ਬਣਾਏ ਕਮਰਿਆਂ 'ਚੋਂ ਇੱਕ ਕਮਰੇ 'ਚ ਕਰ ਲਿਆ ਸੀ। ਮਹੰਤ ਜੈਪਾਲ ਦੇ ਕਮਰੇ ਨੂੰ ਪੁਲਿਸ ਪ੍ਰਸ਼ਾਸਨ ਨੇ ਸੀਲ ਕਰ ਦਿੱਤਾ ਸੀ। ਜਦੋਂ ਪਹਿਲਾ ਦਿਨ ਬੀਤਿਆ ਤਾਂ ਬਾਬੇ ਕਹਿੰਦੇ, ਬੀਬਾ ਮੈਂ ਡੇਰੇ ਜਾਣਾ, ਤੂੰ ਦੱਸ ਕਿਵੇਂ ਕਰਨਾ? ਮੈਨੂੰ ਤਾਂ ਭੋਗ ਤੱਕ ਇੱਥੇ ਹੀ ਰਹਿਣਾ ਪਊ। ਫਿਰ ਐਂ ਕਰ ਬੀਬਾ, ਮੈਨੂੰ ਡੇਰੇ ਛੱਡ ਆ। ਬੀਬਾ ਨੇ ਕਾਰ ਸਟਾਰਟ ਕੀਤੀ, ਉਹਨਾਂ ਨੂੰ ਡੇਰੇ ਛੱਡ ਆਈ ਤੇ ਭੋਗ ਤੱਕ ਆਪਣੇ ਡੇਰੇ ਰਹਿਣ ਬਾਰੇ ਘਰਦਿਆਂ ਨੂੰ ਦੱਸ ਆਈ। ਆਉਂਦੀ ਹੋਈ ਗਊਸ਼ਾਲਾ 'ਚ ਗਈ ਤੇ ਜਿੰਦਾ ਖੋਲ੍ਹ ਕੇ ਕਮਰੇ 'ਚ ਪਈ ਦੁੱਧ ਲਿਖਣ ਵਾਲੀ ਡੈਰੀ ਕੱਢੀ ਤੇ ਗਊਸ਼ਾਲਾ 'ਚ ਮੂਹਰੇ ਕੀਤੇ ਭਈਏ ਤੋਂ ਦੋਧੀਆਂ ਨੂੰ ਪਾਇਆ ਦੁੱਧ ਲਿਖਵਾਇਆ। ਬਾਬੇ ਸਾਰੇ ਰਾਹ ਉਹਦੇ ਨਾਲ ਨਹੀਂ ਸੀ ਬੋਲੇ, ਨਾ ਉਹ ਬੋਲੀ। ਦੋਵਾਂ ਦੀਆਂ ਸਾਰਾ ਦਿਨ ਆਪਸ 'ਚ ਅੱਖਾਂ ਵੀ ਨਹੀਂ ਸੀ ਮਿਲੀਆਂ। ਲੱਗਦਾ ਸੀ ਜਿਵੇਂ ਚੁੱਪ ਰਹਿਣ 'ਚ ਹੀ ਦੋਵਾਂ ਦਾ ਭਲਾ ਹੋਵੇ। ਅਗਲੇ ਦਿਨ ਉਹ ਨਾ ਚਾਹੁੰਦੀ ਹੋਈ ਵੀ ਪਿੰਡ ਆਈ ਤੇ ਬਾਬਿਆਂ ਨੂੰ ਡੇਰੇ 'ਚੋਂ ਸੱਥਰ ਤੇ ਬੈਠਣ ਲਈ ਲੈ ਆਈ। ਡੇਰੇ 'ਚੋਂ ਤੁਰਨੋਂ ਪਹਿਲਾਂ ਉਹਨੇ ਬਾਬਿਆਂ ਨੂੰ ਤਿਆਰ ਹੋਣ ਲਈ ਕਹਿ ਦਿੱਤਾ ਸੀ। ਦਿਨ ਛਿਪੇ ਤੋਂ ਛੱਡ ਆਈ। ਅੱਜ ਵੀ ਇਹੋ ਹਾਲ ਰਿਹਾ। ਦੋਵਾਂ 'ਚ ਚੁੱਪ ਦੀ ਮਜ਼ਬੂਤ ਕੰਧ ਉਸਰ ਗਈ। ਦੋਵਾਂ ਨੇ ਇੱਕ ਦੂਜੇ ਵੱਲ ਝਾਕਿਆ ਵੀ ਨਹੀਂ। ਬਾਬਿਆਂ ਦੇ ਮਨ 'ਚ ਆਉਂਦਾ ਕਿ ਉਹਦੇ ਨਾਲ ਗੱਲ ਕਰੇ, ਪਰ ਸੋਚਿਆ ਉਹ ਉਹਦੇ ਲਈ ਕੀ ਕਰ ਸਕਦੀ ਹੈ। ਹੁਣ ਜੋ ਕੁਝ ਕਰਨਾ ਹੈ ਭੇਖ ਦੇ ਸੰਤਾਂ ਮਹੰਤਾਂ ਨੇ ਕਰਨਾ ਸੀ। ਉਹ ਡੇਰੇ ਆ ਕੇ ਫੋਨ ਤੇ ਜਾਣੂ ਸੰਤਾਂ ਮਹੰਤਾਂ ਨਾਲ ਗੱਲ ਕਰਦੇ, ਹੁਣ ਮਹੰਤ ਜੈਪਾਲ ਸਿੰਘ ਵਾਲੇ ਡੇਰੇ ਦਾ ਕੀ ਬਣਨਾ ਚਾਹੀਦਾ? ਅੱਗੋਂ ਸਾਰੇ ਕਹਿੰਦੇ, ਕੋਈ ਨਾ ਜੀ, ਤੁਸੀਂ ਵੱਡੇ ਹੋ, ਤੁਸੀਂ ਹੀ ਦੱਸੋ ਕੀ ਹੋਣਾ ਚਾਹੀਦਾ, ਅਸੀਂ ਤੁਹਾਡੇ ਨਾਲ ਆ। ਪਹਿਲਾਂ ਬਾਬੇ ਸੋਚਦੇ ਸੀ ਕਿ ਸੰਤ ਮਹੰਤ ਇਕੱਠੇ ਹੋ ਕੇ ਉਹਦੇ ਡੇਰੇ ਕੋਲ ਆਉਣਗੇ ਤੇ ਸ਼ਹਿਰ ਵਾਲਾ ਡੇਰਾ ਸਾਂਭਣ ਲਈ ਕਹਿਣਗੇ, ਪਰ ਅਜੇ ਤੱਕ ਅਜਿਹਾ ਮੌਕਾ ਨਹੀਂ ਸੀ ਆਇਆ। ਸਗੋਂ ਉਹਨੂੰ ਗੱਲਾਂ ਬਾਤਾਂ ਕਰਕੇ ਉਹ ਮੌਕਾ ਆਪ ਲਿਆਉਣਾ ਪੈ ਰਿਹਾ ਸੀ। ਬਾਬਿਆਂ ਨੇ ਸੋਚਿਆ ਕਿ ਮਹੰਤੀ ਬਾਰੇ ਅੰਦਰੋਂ ਅੰਦਰੀ ਕੋਈ ਖਿਚੜੀ ਤਾਂ ਨਹੀਂ ਪੱਕ ਰਹੀ। ਅਜਿਹਾ ਸੰਕੇਤ ਨਾ ਤਾਂ ਹੁਣ ਤੱਕ ਸੱਥਰ ਤੇ ਬੈਠਿਆਂ ਨੂੰ ਮਿਲਿਆ ਸੀ, ਨਾ ਕਿਸੇ ਮਹੰਤ ਨਾਲ ਫੋਨ ਵੇਲੇ ਕੋਈ ਗੱਲ ਸਾਹਮਣੇ ਆਈ ਸੀ। ਅੰਤ ਹੌਲੀ-ਹੌਲੀ ਉਹ ਇਸ ਗੱਲ ਤੇ ਆ ਗਏ ਕਿ ਅਜੇ ਭੋਗ 'ਚ ਕਾਫੀ ਦਿਨ ਪਏ ਨੇ, ਦੇਖਦੇ ਹਾਂ ਨੇੜੇ ਜਾ ਕੇ ਕੀ ਬਣਦਾ। ਦਿਲ ਤਾਂ ਕਰਦਾ ਸੀ ਕਿ ਹਰਿਦੁਆਰ ਸ਼੍ਰੀ ਮਹੰਤ ਕੋਲ ਜਾ ਕੇ ਆਉਣ, ਪਰ ਸਵਾਲ ਇਹ ਸੀ ਕਿ ਉਹਨੂੰ ਹਰਿਦੁਆਰ ਲੈ ਕੇ ਜਾਵੇ ਕੌਣ? ਇਕੱਲੇ ਉਹ ਜਾਂਦੇ ਨਹੀਂ ਸਨ। ਹੱਥ 'ਚ ਆਇਆ ਪੈਸਾ ਛੱਡਣਾ ਉਹਨਾਂ ਨੂੰ ਪਾਪ ਲੱਗਦਾ ਸੀ। ਸਾਰੇ ਕੰਮ ਬਾਹਰੋਂ ਬਾਹਰੀ ਚਲਾਉਣ ਦਾ ਉਹਨਾਂ ਦਾ ਸੁਭਾਅ ਪੱਕ ਚੁੱਕਿਆ ਸੀ। ਅਸਲ 'ਚ ਗੱਲ ਇਹ ਸੀ ਕਿ ਉਹਨਾਂ ਨੇ ਬੀਬਾ ਤੋਂ 5 ਲੱਖ ਰੁਪਏ ਲੰਬੀ ਸੋਚ ਕੇ ਲਏ ਸਨ ਕਿ ਜੇ ਡੇਰੇ ਦੀ ਮਹੰਤੀ ਵੇਲੇ ਕਿਸੇ ਦਾ ਅੱਡਿਆ ਹੋਇਆ ਮੂੰਹ ਭਰਨਾ ਪਿਆ ਤਾਂ ਭਰ ਦੇਣਗੇ। ਪਰ ਹੁਣ ਗੱਲ ਉਲਝ ਗਈ ਸੀ। ਸੂਤ ਦੀ ਅੱਟੀ ਵਾਂਗ ਅੱਟੀ ਦਾ ਕੋਈ ਸਿਰਾ ਸੁਲਝਾਉਣ ਲਈ ਹੱਥ ਨਹੀਂ ਸੀ ਆ ਰਿਹਾ। ਮਿਲਣ ਵਾਲੀ ਮਹੰਤੀ ਬੱਦਲਾਂ 'ਚ ਚੰਨ ਵਾਂਗ ਲੁਕੀ ਹੋਈ ਸੀ।
ਇੱਕ ਦਿਨ ਡੇਰੇ 'ਚ ਆ ਕੇ ਉਹਨਾਂ ਨੇ ਸੋਚਿਆ ਕਿ ਹਰਿਦੁਆਰ ਜਾਣ ਲਈ ਬੀਬਾ ਨੂੰ ਕਹਿਣ। ਅਗਲੇ ਦਿਨ ਡੇਰੇ 'ਚ ਬੀਬਾ ਦੀ ਕਾਰ ਆਈ ਤੇ ਉਹ ਦਵਾਈਆਂ ਵਾਲੇ ਕਮਰੇ 'ਚ ਬੈਠੇ ਸਨ। ਉਹਦੇ ਨਾਲ ਤੁਰਨ ਦੀ ਬਜਾਏ ਕਹਿੰਦੇ, "ਬੀਬਾ, ਸੌਣ ਕਮਰੇ 'ਚ ਆਈਂ।"